ਨਮਸਕਾਰ ਜੀ, welcome Samana Today news. Samana block ਵਿੱਚ ਚਾਰ ਸੌ ਛੇ ਸਰਪੰਚਾਂ ਵੱਲੋਂ ਫਾਰਮ ਭਰੇ ਗਏ, ਜਿਨ੍ਹਾਂ ਵਿੱਚੋਂ ਵੀਹ ਫਾਰਮ ਰਿਜੈਕਟ ਕਰ ਦਿੱਤੇ ਗਏ। ਕੁੱਲ ਤਿੰਨ ਸੌ ਛਿਆਸੀ ਸਰਪੰਚ ਚੋਣ ਮੈਦਾਨ ਵਿੱਚ ਰਹਿਣਗੇ। ਫਾਰਮ ਰਿਜੈਕਟ ਹੋਣ ਕਾਰਨ ਪਿੰਡ ਖਾਨਪੁਰ ਪਰਮਜੀਤ ਸਿੰਘ ਨੇ ਦੱਸਿਆ ਕਿ ਮੇਰੀ ਪਤਨੀ ਰਜ- ਰਾਜਵਿੰਦਰ ਕੌਰ ਅਤੇ ਮੇਰੇ ਦੋਨਾਂ ਦੇ ਫਾਰਮ ਰਿਜੈਕਟ ਕਰ ਦਿੱਤੇ ਗਏ ਹਨ। ਪਿੰਡ ਦੁੱਲਣਾ ਤੋਂ ਆਏ ਮੁਖਤਿਆਰ ਸਿੰਘ ਨੇ ਦੱਸਿਆ ਕਿ ਮੇਰੀ ਨੂੰਹ ਕੁਲਦੀਪ ਕੌਰ ਦੇ ਸਰਪੰਚੀ ਫਾਰਮ ਭਰੇ ਸੀ, ਉਹ ਵੀ ਰਿਜੈਕਟ ਕਰ ਦਿੱਤੇ ਗਏ। ਸਰਕਾਰ ਦੇ ਵਿਰੋਧ ਵਿੱਚ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ। ਪਬਲਿਕ ਕਾਲਜ ਵਿੱਚ ਲਿ- ਲਿਸਟ ਜਾਰੀ ਕਰ ਦਿੱਤੀ ਗਈ ਹੈ। ਇੱਕ ਹਜ਼ਾਰ ਤੀਹ ਪੰਚਾਂ ਨੇ ਫਾਰਮ ਭਰੇ, ਜਿਨ੍ਹਾਂ ਵਿੱਚੋਂ ਪੱਚੀ ਫਾਰਮ ਰਿਜੈਕਟ ਕੀਤੇ ਗਏ। ਇੱਕ ਹਜ਼ਾਰ ਪੰਚ ਮੈਂਬਰ ਮੈਦਾਨ ਵਿੱਚ ਰਹਿਣਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਪਰਮਜੀਤ ਸਿੰਘ।
ਪਰਮਜੀਤ, ਕਿਹੜੇ ਪਿੰਡ ਹੈ?
ਖਾਨਪੁਰ ਗਾੜੀਆਂ।
ਖਾਨਪੁਰ ਵਾਲੇ। ਕੀ ਹੋਇਆ ਤੁਹਾਡਾ? ਸਰਪੰਚ ਦੀ ਚੋਣਾਂ ਭਰੀ ਤੁਸੀਂ ਫਾਰਮ?
ਹਾਂਜੀ, ਮੈਂ ਭਰਿਆ ਸੀ, ਮੇਰੀ ਘਰ ਦੀ ਨੇ ਭਰਿਆ। ਦੋ ਅਸੀਂ ਕਾਗਜ਼ ਭਰੇ ਹਨ।
ਅੱਛਾ।
ਦੋਨੋਂ ਰੱਦ ਕਰਤੇ ਇਹਨਾਂ ਨੇ।
ਦੋਨੋਂ ਰੱਦ ਕਰਤੇ?
ਹਾਂਜੀ।
ਕੀ ਕਾਰਨ ਸੀ ਰੱਦ ਕਰਨ ਦਾ?
ਕਾਰਨ ਜੀ ਦੱਸਿਆ ਨਹੀਂ। ਬਾਕੀ ਇਸ ਵਕੀਲ ਤੋਂ ਚੈੱਕ ਕਰਾ ਕੇ ਚੰਗੀ ਤਰ੍ਹਾਂ ਭਰੇ। ਨਾ ਕੋਈ ਸਾਡਾ ਲੈਣ ਨਾ ਕੋਈ ਦੇਣ, ਪਿੱਛੇ ਕੋਈ ਸਾਡਾ ਸ਼ਾਮਲਾਟ ਕੋਈ ਸਾਡੇ ਕੋਲ ਹੈ ਨਹੀਂ, ਕੋਈ ਬਕਾਇਆ ਨਹੀਂ। ਐਨਓਸੀ ਅਸੀਂ ਲੈ ਲਈ ਸੀ ਧੱਕੇ ਨਾਲ, ਤੇ ਹੁਣ ਇਹਨਾਂ ਨੇ ਸਾਡੇ ਨਾਲ ਬਿਲਕੁਲ ਸ਼ਰੇਆਮ ਧੱਕਾ ਕੀਤਾ ਹੈ। ਤੇ ਮੈਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਤਾਂ ਆਪਣੇ ਕਾਗਜ਼ ਚੱਕ ਲੈ।
ਅੱਛਾ।
ਮੈਂ ਚੱਕੇ ਨਹੀਂ ਹੈਗੇ। ਕਈਆਂ ਦੇ ਮੈਨੂੰ ਫੋਨ ਕਰਾਏ ਨੇ। ਹੁਣ ਇਹ ਲੜਦੇ ਚੋਣ ਮੈਦਾਨ 'ਚ ਭੱਜੇ ਕਿਉਂ ਨੇ? ਜੇ ਇੰਨੇ ਹੀ ਇਹਨੇ ਕੰਮ ਕੀਤੇ ਆ ਲੋਕਾਂ ਦੇ, ਫਿਰ ਪ- ਲੜਦੇ ਚੋਣ 'ਚ।
ਤੁਹਾਡੇ ਨਾਲ ਹੋਰ ਕੀ ਧੱਕਾ ਕੀਤਾ ਹੈ?
ਹੋਰ ਸਾਡੇ ਸਾਡੇ ਘਰ ਛਾ ਬਿਜਲੀਆਂ ਦਾ ਛਾਪਾ ਮਰਵਾਤਾ ਕੱਲ।
ਅੱਛਾ, ਬਿਜਲੀ ਦਾ ਛਾਪਾ ਮਰਾਤਾ?
ਹਾਂਜੀ ਹਾਂਜੀ।
ਅੱਛਾ।
ਵੀ ਚੱਲ।
ਸਰਕਾਰ ਵੱਲੋਂ ਧੱਕਾ ਕਰ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਵੀ ਧੱਕਾ ਵੀ ਤੂੰ ਫਾਰਮ ਵਾਪਸ ਲੈ।
ਹਾਂਜੀ ਹਾਂਜੀ।
ਤਾਂ ਹੁਣ ਦੋਨਾਂ ਤੇ ਕੈਂਸਲ ਕਰਤੇ?
ਦੋਨਾਂ ਦੇ, ਰਾਜਵਿੰਦਰ ਕੌਰ, ਪਰਮਜੀਤ ਸਿੰਘ, ਦੋਨਾਂ ਦੇ ਰੱਦ ਕਰਤੇ ਖਾਨਪੁਰ ਗਾੜੀਆਂ।
ਦੱਸਿਆ ਨਹੀਂ ਹੈਗਾ?
ਕਾਰਨ ਅਜੇ ਤੱਕ ਕੋਈ ਨਹੀਂ ਦੱਸਿਆ।
ਅੱਗੇ ਤੁਸੀਂ ਕੀ ਐਕਸ਼ਨ ਹੋਏ?
ਅਸੀਂ ਕੋਰਟ ਜਾਵਾਂਗੇ ਜੀ, ਬਹਿੰਦੇ ਨਹੀਂ ਜੀ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪਾਰਟੀ ਵੱਲੋਂ ਚੋਣ ਲੜ ਰਹੇ ਸੀ। ਅਸੀਂ ਹੁਣ ਕੋਰਟ ਜਾਵਾਂਗੇ। ਤੀਹ ਸਾਲ ਤੋਂ ਲੜ ਰਹੇ ਹਾਂ, ਪਿਛਲੇ ਤੀਹ ਸਾਲਾਂ ਤੋਂ। ਅਸੀਂ ਹੁਣ ਇਹਨਾਂ ਇਹਨਾਂ ਤੋਂ ਸਰਪੰਚੀ ਲੜਨ ਨਹੀਂ ਦਿੰਦੇ ਇਸ ਬੰਦੇ ਨੂੰ, ਧੱਕੇ ਨਾਲ ਜਿਹੜੀ ਲਈ ਦੀ ਇਹਨੇ ਸਾਡੇ ਤੋਂ ਚੋਣਾਂ।
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਸਿੰਘ, ਕਿਹੜਾ ਪਿੰਡ ਹੈ?
ਸਾਡਾ ਪਿੰਡ ਦੁੱਲੜ ਹੈ ਜੀ।
ਦੁੱਲੜ।
ਹਾਂਜੀ।
ਤੂੰ ਸਰਪੰਚੀ ਫਾਰਮ ਭਰੇ ਸੀ?
ਮੇਰੀ ਨੂੰਹ ਨੇ ਭਰੇ ਸੀਗੇ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਕੁਲਦੀਪ ਕੌਰ ਸੀਗਾ ਜੀ, ਵਾਈਫ ਆਫ ਗੁ- ਗੁਰਵਿੰਦਰ ਸਿੰਘ ਸੀਗਾ ਜੀ। ਤਾਂ ਜੋ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਐਲੀਗੇਸ਼ਨ ਕੀ ਲਾਇਆ, ਕੀ ਸਾਨੂੰ ਸੀ ਜਾਂ ਕਨਫਰਮ ਕਰਿਆ ਜਾਂਦਾ, ਸਾਨੂੰ ਦੱਸਿਆ ਜਾਂਦਾ ਵੀ ਤੁਹਾਡੇ ਫਾਰਮਾਂ 'ਚ ਆਹ ਗਲਤੀ ਹੈ ਕਿ ਨਹੀਂ, ਕੀ ਹੈ। ਸਾਨੂੰ ਕੋਈ ਇਸ ਦੇ ਬਾਰੇ ਪਤਾ ਨਹੀਂ ਹੈਗਾ। ਸਾਡਾ ਸਿਰਫ ਅੱਜ ਬੋਰਡ ਸਵੇਰੇ ਲਾ ਲੱਗਿਆ ਮਿਲਿਆ ਸਾਨੂੰ ਵੀ ਸਾਡੇ ਪਿੰਡ ਦੇ ਦੋ ਕੈਂਡੀਡੇਟ ਸੀਗੇ ਜਿਹੜੇ, ਉਹ ਦੋਨੋਂ ਕੈਂਸਲ ਕਰਤੇ, ਦੂਈ ਪਾਰਟੀ ਦੇ ਸਿਲੈਕਟ ਕਰਤੇ। ਇੱਕ ਸਿਲੈਕਟ ਕਰਤਾ, ਦੋ ਸਾਡੇ ਕੱਢਤੇ ਬਾਹਰ।
ਤਿੰਨ ਕੈਂਡੀਡੇਟ ਸੀ?
ਤਿੰਨ ਕੈਂਡੀਡੇਟ ਸੀ।
ਦੋ ਕੱਢਤੇ?
ਦੋ ਕੱਢਤੇ ਜੀ।
ਅੱਛਾ।
ਹਾਂਜੀ।
ਇੱਕ ਆਪਣੇ ਆਪ ਪਾਰਟੀ ਰੱਖ ਲਿਆ?
ਆ ਇੱਕ ਰੱਖ ਲਿਆ ਜੀ, ਉਹ ਪਤਾ ਨਹੀਂ ਕਿਵੇਂ ਰੱਖਿਆ ਜੀ ਕਿ ਹਾਂਜੀ ਮਿਲੀ ਭੁਗਤੀ ਚੱਲੀ ਆ, ਕੀ ਚੱਲਿਆ ਸਾਨੂੰ ਨਹੀਂ ਪਤਾ ਜੀ। ਇਹ ਅੰਦਰ ਜਿਹੜੇ ਅਫਸਰ ਸੀਗੇ, ਕਰ ਕਰਪਟ ਅਫਸਰ ਸੀਗੇ ਇਹ, ਇਹਨਾਂ ਨੇ ਸਿਰਫ ਅੰਧਾ ਧੁੰਦਲੀ ਕੀਤੀ ਆ, ਪੈਸੇ ਦਾ ਚਾਰਜ ਹੋਇਆ ਹੋਊਗਾ ਇਹ।
ਵੀ ਇਹ ਇਹਦੀਆਂ ਵੋਟਾਂ, ਸਾਡੀਆਂ ਵੋਟਾਂ ਜ਼ਿਆਦੇ ਸੀਗੀਆਂ, ਉਹਨਾਂ ਦੀਆਂ ਵੋਟਾਂ ਘੱਟ ਸੀ। ਉਹਨਾਂ ਨੂੰ ਪਤਾ ਵੀ ਇਹਨਾਂ ਦੇ ਜਿਵੇਂ ਮਰਜ਼ੀ ਕਰੀਏ, ਪੈਸੇ ਦਈਏ। ਇਸੇ ਤਰ੍ਹਾਂ ਪਿਛਲਾ ਇਲੈਕਸ਼ਨ ਹੋਇਆ ਸੀਗਾ ਸਾਡੇ ਪਿੰਡ ਦੁੱਲੜ ਦੇ ਵਿੱਚ, ਉੱਥੇ ਵੀ ਅੰਦਰ ਜਿਹੜਾ ਬੋਰਡ ਅਫਸਰ ਜਿਹਦੇ ਵੋਟ ਪੈਂਦੀ ਸੀ, ਉੱਥੇ ਢਾਈ ਲੱਖ ਰੁਪਈਆ ਦੇ ਕੇ ਸਾਨੂੰ ਹਰਾਇਆ ਗਿਆ ਸੀਗਾ, ਜੋ ਕਿ ਅਸੀਂ ਪਚਾਸੀ ਵੋਟਾਂ ਤੇ ਜੇਤੂ ਕਰਾਰ ਸੀਗੇ ਪਿਛਲੀ ਵਾਰੀ।
ਅੱਜ ਕੀ ਧੱਕਾ ਹੋ ਗਿਆ?
ਅੱਜ ਧੱਕਾ ਹੋ ਗਿਆ ਜੀ, ਅੱਜ ਪਹਿਲਾਂ ਹੀ ਧੱਕਾ ਹੋ ਗਿਆ।